ਦੋਸਤੋ, ਜੇ ਤੁਹਾਨੂੰ ਮਹਾਤਮਾ ਗਾਂਧੀ ਉੱਤੇ ਪੰਜਾਬੀ ਐਸੇ ਚਾਹੀਦਾ ਹੈ ਤਾਂ ਇਹ ਵੀਡੀਓ ਤੁਹਾਡੇ ਲਈ ਬਿਲਕੁਲ ਪਰਫੈਕਟ ਹੈ। ਅਸੀਂ ਤੁਹਾਨੂੰ 5 ਮਿੰਟ ਦਾ ਪੂਰਾ ਐਸੇ ਦੇਣ ਜਾ ਰਹੇ ਹਾਂ, ਜਿਸ ਨੂੰ ਤੁਸੀਂ ਐਗਜ਼ਾਮ ਜਾਂ ਸਪੀਚ ਦੋਵਾਂ ਲਈ ਵਰਤ ਸਕਦੇ ਹੋ। PSEB ਦੇ ਅਕੋਰਡਿੰਗ ਸਭ ਤੋਂ ਪਹਿਲਾਂ ਤੁਸੀਂ ਟਾਈਟਲ ਦੇ ਲੈਣਾ ਹੈ ਜੋ ਐਸੇ ਦਾ ਹੈ, ਜਿੱਦਾਂ ਮਹਾਤਮਾ ਗਾਂਧੀ। ਫਿਰ ਤੁਸੀਂ ਇੱਕ ਬਾਕਸ ਡਰਾ ਕਰ ਲਿਓ, ਉਹਦੇ ਅੰਦਰ ਤੁਸੀਂ ਉਹ ਸਾਰੇ ਪੁਆਇੰਟ ਲਿਖਣੇ ਹੈ ਜਿਹੜੇ ਤੁਸੀਂ ਐਸੇ ਵਿੱਚ ਡਿਸਕਸ ਕਰਨੇ ਹੈ। ਬਾਕਸ ਵਿੱਚ ਪਹਿਲਾਂ ਲਿਖ ਦਿੰਦੇ ਹਾਂ ਜਿੱਦਾਂ ਭੂਮਿਕਾ, ਜੀਵਨ ਪਰਿਚੈ, ਦੱਖਣੀ ਅਫਰੀਕਾ ਦਾ ਅਨੁਭਵ, ਭਾਰਤ ਵਿੱਚ ਅੰਦੋਲਨ, ਅਸਹਿਯੋਗ ਅੰਦੋਲਨ, ਲੂਣ ਸੱਤਿਆਗ੍ਰਹਿ, ਭਾਰਤ ਛੱਡੋ ਅੰਦੋਲਨ, ਵਿਅਕਤੀਗਤ ਗੁਣ ਤੇ ਸਾਦਗੀ, ਫਿਰ ਹੱਤਿਆ ਅਤੇ ਵਿਰਾਸਤ ਤੇ ਅੰਤ ਵਿੱਚ ਲਿਖਣਾ ਹੈ ਨਤੀਜਾ।
ਭੂਮਿਕਾ। ਭਾਰਤ ਦੀ ਆਜ਼ਾਦੀ ਦੀ ਲੜਾਈ ਵਿੱਚ ਅਨੇਕਾਂ ਮਹਾਨ ਆਗੂਆਂ ਨੇ ਭੂਮਿਕਾ ਨਿਭਾਈ, ਪਰ ਜਦੋਂ ਅਸੀਂ ਅਹਿੰਸਾ ਅਤੇ ਸੱਚਾਈ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਜਿਸ ਮਹਾਨ ਹਸਤੀ ਦਾ ਨਾਮ ਸਾਡੇ ਮਨ ਵਿੱਚ ਆਉਂਦਾ ਹੈ, ਉਹ ਹਨ ਮਹਾਤਮਾ ਗਾਂਧੀ। ਲੋਕ ਉਹਨਾਂ ਨੂੰ ਪਿਆਰ ਨਾਲ ਬਾਪੂ ਕਹਿੰਦੇ ਸਨ ਅਤੇ ਦੇਸ਼ ਦਾ ਪਿਤਾ ਮੰਨਦੇ ਸਨ। ਗਾਂਧੀ ਜੀ ਨੇ ਆਪਣੇ ਜੀਵਨ ਸ਼ੈਲੀ ਨਾਲ ਸਾਰੀ ਦੁਨੀਆ ਨੂੰ ਦਿਖਾਇਆ ਕਿ ਬਿਨਾਂ ਹਿੰਸਾ ਤੋਂ ਵੀ ਵੱਡੀਆਂ ਜਿੱਤਾਂ ਹਾਸਲ ਕੀਤੀਆਂ ਜਾ ਸਕਦੀਆਂ ਹਨ।
ਜੀਵਨ ਪਰਿਚੈ। ਮਹਾਤਮਾ ਗਾਂਧੀ ਜੀ ਦਾ ਅਸਲ ਨਾਮ ਮੋਹਨਦਾਸ ਕਰਮਚੰਦ ਗਾਂਧੀ ਸੀ। ਉਹ 2 ਅਕਤੂਬਰ 1869 ਨੂੰ ਗੁਜਰਾਤ ਦੇ ਪੋਰਬੰਦਰ ਵਿੱਚ ਜਨਮੇ। ਉਹਨਾਂ ਦੇ ਪਿਤਾ ਕਰਮਚੰਦ ਗਾਂਧੀ ਰਾਜ ਦੇ ਦੀਵਾਨ ਸਨ ਅਤੇ ਮਾਤਾ ਪੁਤਲੀਬਾਈ, ਜੋ ਕਿ ਇੱਕ ਧਾਰਮਿਕ ਸੁਭਾਅ ਵਾਲੇ ਸਨ। ਬਚਪਨ ਤੋਂ ਹੀ ਗਾਂਧੀ ਜੀ ਸ਼ਾਂਤ ਸੁਭਾਅ ਦੇ ਸਨ ਅਤੇ ਸੱਚਾਈ ਨੂੰ ਮਹੱਤਤਾ ਦਿੰਦੇ ਸਨ। ਮੁੱਢਲੀ ਸਿੱਖਿਆ ਪੋਰਬੰਦਰ ਅਤੇ ਰਾਜਕੋਟ ਵਿੱਚ ਹੋਈ। 1888 ਵਿੱਚ ਉਹ ਇੰਗਲੈਂਡ ਗਏ ਅਤੇ ਉੱਥੇ ਵਕੀਲ ਦੀ ਪੜ੍ਹਾਈ ਕੀਤੀ। ਪੜ੍ਹਾਈ ਪੂਰੀ ਕਰਕੇ ਉਹ ਦੱਖਣੀ ਅਫਰੀਕਾ ਗਏ, ਜਿੱਥੇ ਉਹਨਾਂ ਨੇ ਪਹਿਲੀ ਵਾਰ ਪੱਖਪਾਤ ਦਾ ਸਾਹਮਣਾ ਕੀਤਾ। ਇੱਕ ਵਾਰ ਰੇਲਗੱਡੀ ਵਿੱਚ ਉਹਨਾਂ ਨੂੰ ਸਿਰਫ ਚਿੱਟੇ ਲੋਕਾਂ ਵਾਲੇ ਡੱਬੇ ਤੋਂ ਬਾਹਰ ਸੁੱਟ ਦਿੱਤਾ ਗਿਆ। ਇਹ ਘਟਨਾ ਉਹਨਾਂ ਦੀ ਜ਼ਿੰਦਗੀ ਵਿੱਚ ਮੋੜ ਬਣੀ।
ਦੱਖਣੀ ਅਫਰੀਕਾ ਦਾ ਅਨੁਭਵ। ਦੱਖਣੀ ਅਫਰੀਕਾ ਵਿੱਚ ਗਾਂਧੀ ਜੀ ਨੇ ਵੇਖਿਆ ਕਿ ਕਾਲੇ ਅਤੇ ਭਾਰਤੀ ਲੋਕਾਂ ਨਾਲ ਬਹੁਤ ਬੁਰਾ ਸਲੂਕ ਕੀਤਾ ਜਾਂਦਾ ਸੀ। ਗੋਰੇ ਅਧਿਕਾਰੀਆਂ ਦੇ ਖਿਲਾਫ ਗਾਂਧੀ ਜੀ ਨੇ ਆਵਾਜ਼ ਚੁੱਕੀ ਅਤੇ ਲੋਕਾਂ ਨੂੰ ਇਕੱਠਾ ਕਰਕੇ ਸੱਤਿਆਗ੍ਰਹਿ ਸ਼ੁਰੂ ਕੀਤਾ। ਉਹਨਾਂ ਨੇ ਲੋਕਾਂ ਨੂੰ ਸਿਖਾਇਆ ਕਿ ਸੱਚ ਅਤੇ ਅਹਿੰਸਾ ਦੇ ਰਾਸਤੇ 'ਤੇ ਚੱਲ ਕੇ ਵੀ ਪੱਖਪਾਤ ਦੇ ਖਿਲਾਫ ਜਿੱਤ ਹਾਸਲ ਕੀਤੀ ਜਾ ਸਕਦੀ ਹੈ। ਇਹੀ ਸਿਧਾਂਤ ਬਾਅਦ ਵਿੱਚ ਭਾਰਤ ਦੀ ਆਜ਼ਾਦੀ ਦੀ ਲੜਾਈ ਦਾ ਆਧਾਰ ਬਣਿਆ। ਭਾਰਤ ਵਿੱਚ ਅੰਦੋਲਨ। ਭਾਰਤ ਵਾਪਸ ਆ ਕੇ ਗਾਂਧੀ ਜੀ ਨੇ ਲੋਕਾਂ ਨੂੰ ਗੁਲਾਮੀ ਤੋਂ ਮੁਕਤੀ ਦਿਲਾਉਣ ਲਈ ਅਨੇਕਾਂ ਅੰਦੋਲਨ ਚਲਾਏ। ਉਹਨਾਂ ਦਾ ਮੰਨਣਾ ਸੀ ਕਿ ਲੋਕਾਂ ਨੂੰ ਡਰਨਾ ਨਹੀਂ, ਸੱਚਾਈ ਅਤੇ ਅਹਿੰਸਾ ਨਾਲ ਅੱਗੇ ਵਧਣਾ ਚਾਹੀਦਾ ਹੈ।
ਅਸਹਿਯੋਗ ਅੰਦੋਲਨ 1920। ਗਾਂਧੀ ਜੀ ਨੇ ਲੋਕਾਂ ਨੂੰ ਅੰਗਰੇਜ਼ਾਂ ਦੇ ਸਕੂਲਾਂ, ਕਚਹਿਰੀਆਂ, ਕੱਪੜਿਆਂ ਅਤੇ ਵਸਤੂਆਂ ਦਾ ਬਾਈਕਾਟ ਕਰਨ ਲਈ ਪ੍ਰੇਰਿਤ ਕੀਤਾ। ਲੂਣ ਸੱਤਿਆਗ੍ਰਹਿ 1930। ਗਾਂਧੀ ਜੀ ਨੇ ਅਹਿਮਦਾਬਾਦ ਤੋਂ ਦਾਂਡੀ ਤੱਕ 240 ਮੀਲ ਦੀ ਯਾਤਰਾ ਕੀਤੀ ਅਤੇ ਸਮੁੰਦਰ ਤੋਂ ਲੂਣ ਬਣਾ ਕੇ ਅੰਗਰੇਜ਼ ਸਰਕਾਰ ਦੇ ਲੂਣ ਕਾਨੂੰਨ ਦੀ ਉਲੰਘਣਾ ਕੀਤੀ। ਇਸ ਯਾਤਰਾ ਨੇ ਸਾਰੇ ਦੇਸ਼ ਵਿੱਚ ਜਾਗਰੂਕਤਾ ਫੈਲਾ ਦਿੱਤੀ। ਭਾਰਤ ਛੱਡੋ ਅੰਦੋਲਨ 1942। ਦੂਜੇ ਵਿਸ਼ਵ ਯੁੱਧ ਦੌਰਾਨ ਗਾਂਧੀ ਜੀ ਨੇ ਅੰਗਰੇਜ਼ ਭਾਰਤ ਛੱਡੋ ਦਾ ਨਾਅਰਾ ਦਿੱਤਾ। ਇਸ ਨਾਲ ਲੋਕਾਂ ਵਿੱਚ ਨਵਾਂ ਜੋਸ਼ ਪੈਦਾ ਹੋਇਆ ਅਤੇ ਆਜ਼ਾਦੀ ਦੀ ਲਹਿਰ ਤੇਜ਼ ਹੋ ਗਈ। ਵਿਅਕਤੀਗਤ ਗੁਣ ਅਤੇ ਸਾਦਗੀ। ਗਾਂਧੀ ਜੀ ਸਿਰਫ਼ ਮਹਾਨ ਆਗੂ ਹੀ ਨਹੀਂ, ਸਗੋਂ ਸਾਦਗੀ ਦੇ ਜਿਉਂਦੇ ਉਦਾਹਰਣ ਸਨ। ਉਹ ਖਾਦੀ ਕੱਪੜਾ ਪਾਉਂਦੇ, ਆਪਣਾ ਕੰਮ ਖੁਦ ਕਰਦੇ ਅਤੇ ਹਮੇਸ਼ਾ ਸਧਾਰਨ ਜੀਵਨ ਜਿਉਂਦੇ। ਉਹਨਾਂ ਦੀ ਸਾਦਗੀ ਲੋਕਾਂ ਨੂੰ ਬਹੁਤ ਪ੍ਰਭਾਵਿਤ ਕਰਦੀ ਸੀ। ਉਹ ਮੰਨਦੇ ਸਨ ਕਿ ਅਸਲੀ ਤਾਕਤ ਹਥਿਆਰਾਂ ਵਿੱਚ ਨਹੀਂ, ਸੱਚਾਈ ਅਤੇ ਅਹਿੰਸਾ ਵਿੱਚ ਹੈ। ਹੱਤਿਆ ਅਤੇ ਵਿਰਾਸਤ। ਦੁੱਖ ਦੀ ਗੱਲ ਇਹ ਹੈ ਕਿ 30 ਜਨਵਰੀ 1948 ਨੂੰ ਨਾਥੂਰਾਮ ਗੋਡਸੇ ਨੇ ਗਾਂਧੀ ਜੀ ਦੀ ਹੱਤਿਆ ਕਰ ਦਿੱਤੀ। ਉਹਨਾਂ ਦੀ ਮੌਤ ਨਾਲ ਸਾਰਾ ਦੇਸ਼ ਗ਼ਮਗੀਨ ਹੋ ਗਿਆ, ਪਰ ਗਾਂਧੀ ਜੀ ਦੇ ਵਿਚਾਰ ਅੱਜ ਵੀ ਜਿਉਂਦੇ ਹਨ। ਦੁਨੀਆ ਦੇ ਕਈ ਦੇਸ਼ਾਂ ਨੇ ਉਹਨਾਂ ਦੀ ਅਹਿੰਸਾ ਦੇ ਸਿਧਾਂਤ ਤੋਂ ਪ੍ਰੇਰਣਾ ਲਈ। ਮਹਾਨ ਨੇਤਾ ਮਾਰਟਿਨ ਲੂਥਰ ਕਿੰਗ ਅਤੇ ਨੈਲਸਨ ਮੰਡੇਲਾ ਨੇ ਵੀ ਗਾਂਧੀ ਜੀ ਦੇ ਵਿਚਾਰਾਂ ਨੂੰ ਅਪਣਾਇਆ। ਨਤੀਜਾ: ਮਹਾਤਮਾ ਗਾਂਧੀ ਦੀ ਜ਼ਿੰਦਗੀ ਸਾਨੂੰ ਸੱਚਾਈ, ਅਹਿੰਸਾ, ਸਾਦਗੀ ਅਤੇ ਦੇਸ਼ ਭਗਤੀ ਦਾ ਪਾਠ ਪੜ੍ਹਾਉਂਦੀ ਹੈ। ਉਹਨਾਂ ਦੇ ਆਦਰਸ਼ ਸਿਰਫ਼ ਭਾਰਤ ਹੀ ਨਹੀਂ, ਸਾਰੀ ਦੁਨੀਆ ਲਈ ਪ੍ਰੇਰਣਾ ਹਨ। ਅਸੀਂ ਜਦੋਂ ਤੱਕ ਉਹਨਾਂ ਦੇ ਸਿਧਾਂਤਾਂ ਉੱਤੇ ਚੱਲਦੇ ਰਹਾਂਗੇ, ਸਾਡਾ ਦੇਸ਼ ਹੋਰ ਮਜ਼ਬੂਤ ਤੇ ਖੁਸ਼ਹਾਲ ਬਣਦਾ ਰਹੇਗਾ।